ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਦਾ ਇੱਕ ਨਿਯਮ ਹੈ ਕਿ ਜਿਹੜਾ ਵੀ ਉਹ ਘਰ ਬਣਦਾ ਹੈ, ਸਿੱਧੇ ਸਿੱਧਾ ਪੈਸਾ ਜਾਂਦਾ ਹੈ ਔਰ ਉਸ ਘਰ ਦੇ ਬਾਹਰ ਲਿਖਣਾ ਹੁੰਦਾ ਹੈ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਇਹ ਘਰ ਪ੍ਰਾਪਤ ਹੋਇਆ। ਇਹ ਡੀਸੀ ਔਰ ਪ੍ਰਸ਼ਾਸਨ, ਚੀਫ ਸੈਕਟਰੀ, ਕਿਆ ਇਹ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲਾਗੂ ਕਰਾਉਣ ਲਈ ਇਹਨਾਂ ਦੀ ਇਹਨੂੰ ਲੱਗਦਾ ਨਹੀਂ ਹੈ ਕਿ ਇਹਨਾਂ ਨੂੰ ਲਾਗੂ ਕਰਾਉਣਾ ਇਹਨਾਂ ਦੀ ਜਵਾਬਦੇਹੀ ਨਹੀਂ ਹੈ? ਇਹ ਅੱਜ ਦੱਸਣ ਕਿ ਜਿੰਨੇ ਵੀ ਘਰ ਬਣੇ ਨੇ, ਅਜੇ ਕਿ ਬਹੁਤ ਘੱਟ ਘਰ ਬਣੇ ਨੇ, ਕਿੰਨੇ ਘਰਾਂ ਦੇ ਬਾਹਰ ਮੋਦੀ ਸਾਹਿਬ ਦਾ ਨਾਮ ਲਿਖਿਆ ਗਿਆ? ਇਹ ਨਾਂ ਕਿਹਦਾ ਲਿਖਦੇ ਨੇ? ਜਿਹਦੇ ਕੋਲ ਕੋਈ ਸੰਵਿਧਾਨਿਕ ਪੋਸਟ ਨਹੀਂ ਹੈ, ਕੋਈ ਪਦ ਨਹੀਂ ਹੈ। ਸੰਵਿਧਾਨ ਦੀ ਕਿਤਾਬ ਫੜ ਕੇ ਲੋਕਤੰਤਰ ਦੀਆਂ ਗੱਲਾਂ ਕਰਕੇ ਲੋਕਤੰਤਰ ਨਹੀਂ ਬਚਦਾ। ਕੇਜਰੀਵਾਲ ਦਾ ਨਾਂ, ਸਿਸੋਦੀਆ ਦਾ ਨਾਂ ਉਦਘਾਟਨ ਵਾਲੇ ਪੱਥਰਾਂ ਤੇ ਕਿੱਦਾਂ ਲਿਖਿਆ ਜਾਂਦਾ? ਮੋਦੀ ਸਾਹਿਬ ਘਰ ਬਣਾ ਕੇ ਦੇ ਰਹੇ ਨੇ, ਉਹ ਨਾਂ ਨਹੀਂ ਲਿਖਣਾ, ਇਹ ਨਾਂ ਕਿੱਦਾਂ ਲਿਖਿਆ ਜਾਂਦਾ?